ਬਿਲਕੁਲ ਠੀਕ ਹੈ। ਤੇਰੀ ਚਾਹ ਆ ਕੇ ਪੀਂਦੇ ਹਾਂ ਅਸੀਂ, ਕੱਲ੍ਹ ਨੂੰ ਛੁੱਟੀ ਹੋ ਜਾਣੀ ਹੈ। ਚਾਹ ਪੀਂਦੇ ਆ ਕੇ ਕੋਈ ਨਾ। ਬਿਲਕੁਲ ਠੀਕ ਹੈ। ਤੇਰੀ ਚਾਹ ਆ ਕੇ ਪੀਂਦੇ ਹਾਂ ਅਸੀਂ, ਕੱਲ੍ਹ ਨੂੰ ਛੁੱਟੀ ਹੋ ਜਾਣੀ ਹੈ। ਚਾਹ ਪੀਂਦੇ ਆ ਕੇ ਕੋਈ ਨਾ। ਬਿਲਕੁਲ ਠੀਕ ਹੈ। ਤੇਰੀ ਚਾਹ ਆ ਕੇ ਪੀਂਦੇ ਹਾਂ ਅਸੀਂ, ਕੱਲ੍ਹ ਨੂੰ ਛੁੱਟੀ ਹੋ ਜਾਣੀ ਹੈ। ਚਾਹ ਪੀਂਦੇ ਆ ਕੇ ਕੋਈ ਨਾ।
ਅੱਜ ਸਵੇਰੇ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਦੇ ਅਚਾਨਕ ਹੀ ਦੇਹਾਂਤ ਹੋਣ ਦੀ ਖਬਰ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸ਼ੋਕ ਦੀ ਲਹਿਰ ਪੁੱਜ ਗਈ ਹੈ ਅਤੇ ਅੱਜ ਉਹਨਾਂ ਦੇ ਘਰ ਪਿੰਡ ਚੈੜੀਆਂ ਦੇ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ, ਸਮਾਜ ਸੇਵੀ, ਧਾਰਮਿਕ ਅਤੇ ਪੱਤਰਕਾਰ ਭਾਈਚਾਰੋ ਵੱਲ ਭਾਈਚਾਰੇ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ ਹੈ। ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਇੱਕ ਖੇਡ ਪ੍ਰਮੋਟਰ ਸਨ ਅਤੇ ਬੇਸ਼ੱਕ ਉਹ ਕਾਂਗਰਸ ਪਾਰਟੀ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਵਜੋਂ ਸੇਵਾਵਾਂ ਦੇ ਰਹੇ ਸਨ, ਪਰ ਉਹ ਹਰ ਇੱਕ ਰਾਜਨੀਤਿਕ ਪਾਰਟੀ ਦੇ ਲੀਡਰ ਦੇ ਚਹੇਤੇ ਸਨ, ਕਿਉਂਕਿ ਦੁੱਖ ਸੁੱਖ ਦੇ ਵਿੱਚ ਉਹ ਹਰ ਇੱਕ ਵਿਅਕਤੀ ਦੇ ਨਾਲ ਖੜਦੇ ਵੀ ਸਨ ਅਤੇ ਲੋਕ ਅਕਸਰ, ਚਾਹੇ ਉਹ ਕਿਸੇ ਵੀ ਰਾਜਨੀਤਿਕ ਪਾਰਟੀ ਦਾ ਕੋਈ ਆਗੂ ਹੋਵੇ, ਉਹਨਾਂ ਨੂੰ ਮਿਲ ਕੇ ਬੜਾ ਹੀ ਸਕੂਨ ਮਿਲਦਾ ਸੀ। ਜਦੋਂ ਗੱਲ ਕੀਤੀ ਜਾਂਦੀ ਹੈ ਹਲਕਾ ਖਰੜ ਦੀ, ਤਾਂ ਹਲਕਾ ਖਰੜ ਦੇ ਵਿੱਚ ਉਸ ਕਾਫੀ ਜ਼ਿਆਦਾ ਸਰਗਰਮ ਸਨ ਅਤੇ ਰੋਪੜ ਦੇ ਵਿੱਚ ਵੀ ਕਾਫੀ ਜ਼ਿਆਦਾ ਸਰਗਰਮ ਸਨ। ਮੰਨਿਆ ਜਾ ਰਿਹਾ ਸੀ ਕਿ ਕਾਂਗਰਸ ਪਾਰਟੀ ਉਹਨਾਂ ਨੂੰ ਇਸ ਵਾਰ ਵਿਧਾਨ ਸਭਾ ਟਿਕਟ ਵੀ ਦੇ ਸਕਦੀ ਹੈ, ਪਰ ਜਦੋਂ ਉਹਨਾਂ ਦੇ ਅਚਾਨਕ ਦੇਹਾਂਤ ਹੋਣ ਦੀ ਖਬਰ ਸਾਹਮਣੇ ਆਈ, ਉਸ ਤੋਂ ਬਾਅਦ ਇਲਾਕੇ ਦੇ ਵਿੱਚ ਸ਼ੋਕ ਦੀ ਲਹਿਰ ਪੁੱਜ ਗਈ। ਹਾਲਾਂਕਿ ਜਦੋਂ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਦੀ ਅ, ਗੱਲ ਕਰਦੇ ਆ ਤਾਂ ਉਹਨਾਂ ਵੱਲੋਂ ਬਾਅਦ ਚ ਵੀ ਇਹੀ ਕਿਹਾ ਗਿਆ ਮੌਤ ਤੇ ਕੁਝ ਦੇਰ ਪਹਿਲਾਂ ਕਿ ਉਹ ਕੁਰਾਲੀ ਆਣਗੇ ਅਤੇ ਆਪਣੇ ਦੋਸਤਾਂ ਮਿੱਤਰਾਂ ਦੇ ਅ, ਦੋਸਤਾਂ ਮਿੱਤਰਾਂ ਦੇ ਘਰ ਜਾ ਕੇ ਚਾਹ ਵੀ ਪੀਣਗੇ। ਅੱਜ ਉਹਨਾਂ ਦੇ ਘਰ ਕਾਫੀ ਅ, ਲੀਡਰ ਵੀ ਪੁੱਜੇ ਸਨ। ਤੁਹਾਨੂੰ ਵੀ ਦਿਖਾਉਂਦੇ ਹਾਂ ਕੀ ਕਹਿਣਾ ਹੈ ਲੀਡਰਾਂ ਦਾ, ਜੋ ਕਿ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ, ਸਮਾਜ ਸੇਵੀ ਉੱਥੇ ਪਹੁੰਚੇ ਹੋਏ ਨੇ।
ਗੱਲ ਇਹ ਹੈ ਕਿ ਸਤਵਿੰਦਰ ਸਿੰਘ ਹੁਣੀ ਸਾਡੇ ਬਹੁਤ ਮਿਹਨਤੀ, ਬੜੀ ਸ਼ਿੱਦਤ ਨਾਲ ਕੰਮ ਕਰਨ ਵਾਲੇ ਔਰ ਕਾਂਗਰਸ ਪਾਰਟੀ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਜਿੰਨੀ ਮਿਹਨਤ ਉਹਨਾਂ ਨੇ ਕੀਤੀ ਹੈ, ਸ਼ਾਇਦ ਹੀ ਕਿਸੇ ਹੋਰ ਨੇ ਕੀਤੀ ਹੋਵੇ।
ਲਾਈਟ ਮਾਰੀ। ਫੋਨ ਦੀ ਫੋਨ ਦੀ।
ਇੱਕ ਐਸੇ ਆਦਮੀ ਜਿਹੜੇ ਕਦੇ ਥੱਕਦੇ ਹੀ ਨਹੀਂ ਤੇ।
ਔਰ ਸਿਹਤ ਬੜੀ ਅੱਛੀ ਸੀ। ਬਹੁਤ ਵੱਡਾ ਘਾਟਾ ਸਾਨੂੰ ਉਹਨਾਂ ਦੇ ਜਾਣ ਨਾਲ ਪਿਆ। ਅਚਾਨਕ ਚਲੇ ਗਏ, ਇਹ ਤਾਂ ਕਿਸੇ ਦੇ ਚਿੱਤ ਚੇਤੇ ਵੀ ਨਹੀਂ ਸੀ ਕਿ ਐਸਾ ਭਾਣਾ ਵੀ ਵਰਤ ਸਕਦਾ। ਸੋ ਗੁਰੂ ਮਹਾਰਾਜ ਦੇ ਭਾਣੇ ਗੁਰੂ ਮਹਾਰਾਜ ਜਾਣੇ, ਪਰ ਬੜਾ ਡੂੰਘਾ ਅਫਸੋਸ ਹੈ ਸਾਨੂੰ, ਔਰ ਨਾ ਕੇਵਲ ਸਾਡਾ ਜ਼ਿਲ੍ਹਾ ਬਲਕਿ ਸਮੁੱਚੀ ਪੰਜਾਬ ਕਾਂਗਰਸ ਜਿਹੜੀ ਅੱਜ ਸਦਮੇ 'ਚ ਹੈ, ਬੜੇ ਡੂੰਘੇ ਅਫਸੋਸ 'ਚ ਹੈ, ਬੜੇ ਡੂੰਘੇ ਦੁੱਖ 'ਚ ਹੈ, ਔਰ ਮੈਂ ਡੂੰਘੇ ਦੁੱਖ ਤੇ ਇਹਦਾ ਅਫਸੋਸ ਦਾ ਇਜ਼ਹਾਰ ਕਰਦਾ। ਬਾਕੀ ਜੈਲਦਾਰ ਸਾਹਿਬ ਦਾ ਜਿਹੜਾ ਪਰਿਵਾਰ ਹੈ, ਉਹ ਜ਼ਿਆਦਾਤਰ ਸਾਰੇ ਬਾਹਰਲੇ ਦੇਸ਼ਾਂ 'ਚ ਹੈ। ਅੱਜ ਕੱਲ੍ਹ ਫਲਾਈਟਾਂ 'ਚ ਵੀ ਥੋੜ੍ਹਾ ਟਾਈਮ ਲੱਗ ਜਾਂਦਾ। ਉਹ ਇੱਕ ਦੋ ਦਿਨ ਵਿੱਚ ਪਹੁੰਚਣ ਤੋਂ ਬਾਅਦ ਫਿਰ ਅਸੀਂ ਉਹਨਾਂ ਦੇ ਜਿਹੜੀ ਅੰਤਮ ਰਸਮਾਂ ਜਿਹੜੀਆਂ, ਉਹਨਾਂ ਦੇ ਸੰਸਕਾਰ ਦਾ ਜਿਹੜਾ ਟਾਈਮ ਔਰ ਡੇਟ ਜਿਹੜੀ ਹੈ ਉਹ ਮਿੱਥਾਂਗੇ। ਸੋ ਅਜੇ ਤੱਕ ਸਾਨੂੰ ਥੋੜ੍ਹਾ ਜਿਹਾ ਇੰਤਜ਼ਾਰ ਕਰਨਾ ਪਏਗਾ ਜਦ ਤੱਕ ਪਰਿਵਾਰ ਦੇ ਮੈਂਬਰ ਜਿਹੜੇ ਹੈ ਉਹ ਬਾਹਰੋਂ ਇੰਡੀਆ 'ਚ ਆਉਂਦੇ ਨੇ।
ਅੱਜ ਬਹੁਤ ਹੀ ਦੁੱਖ ਦਾ ਦਿਨ ਜੋ ਚੜ੍ਹਿਆ, ਜੋ ਮੇਰੇ ਬਹੁਤ ਹੀ ਅਜ਼ੀਜ਼ ਦੋਸਤ ਸਤਵਿੰਦਰ ਸਿੰਘ ਜੈਲਦਾਰ ਚੈੜੀਆਂ ਜੀ, ਰੋਪੜ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਔਰ ਬੜੇ ਲੰਬੇ ਸਮੇਂ ਤੇ ਅਸੀਂ ਕਾਂਗਰਸ ਪਾਰਟੀ ਦੇ ਵਿੱਚ ਕੰਮ ਕਰ ਰਹੇ ਇਕੱਠੇ। ਅੱਜ ਅਚਾਨਕ ਜਦੋਂ ਸਵੇਰੇ ਪਤਾ ਚੱਲਿਆ ਕਿ ਸਤਵਿੰਦਰ ਸਿੰਘ ਚੈੜੀਆਂ ਜੀ ਅਕਾਲ ਚਲਾਣਾ ਕਰ ਗਏ, ਤਾਂ ਮਨ ਨੂੰ ਬੜਾ ਹੀ ਧੱਕਾ ਲੱਗਿਆ ਔਰ ਇਸ ਗੱਲ ਨੂੰ ਮੰਨਣ ਨੂੰ ਮੇਰਾ ਮਨ ਜਿਹੜਾ ਹੈਗਾ ਸੀਗਾ ਯਕੀਨ, ਉਹ ਬਿਲਕੁਲ ਵੀ ਜਿਹੜਾ ਹੈਗਾ ਮਨ ਨਹੀਂ ਮੰਨਿਆ ਕਿ ਇਹ ਕਿਸੇ ਵੀ ਕੀਮਤ ਤੇ ਹੋ ਨਹੀਂ ਸਕਦਾ। ਲੇਕਿਨ ਜੋ ਰੱਬ ਨੂੰ ਮਨਜ਼ੂਰ ਹੈ, ਉਹ ਭਾਣਾ ਜਿਹੜਾ ਮੰਨਣਾ ਪੈਣਾ। ਸੋ ਅੱਜ ਜੋ ਸਾਰੇ ਇਲਾਕੇ ਦੇ ਵਿੱਚ ਬਹੁਤ ਹੀ ਦੁੱਖ ਦੀ ਘੜੀ ਜਿਹੜੀ ਸਾਰੇ ਕਾਂਗਰਸ ਪਾਰਟੀ ਦੇ ਔਰ ਤਮਾਮ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕਾਂ ਦੇ ਵਿੱਚ ਦੁੱਖ ਦੀ ਘੜੀ ਜਿਹੜੀ ਹੈਗੀ ਹੈ, ਸਾਰੇ ਪਰਿਵਾਰ ਦੇ ਮੈਂਬਰਾਂ 'ਚ ਅੱਜ ਹੈਗੀ ਹੈ। ਸੋ ਇਸ ਤਰ੍ਹਾਂ ਦੇ ਇਨਸਾਨ ਇਸ ਦੁਨੀਆ ਤੇ ਜੰਮਣੇ ਬੜੇ ਮੁਸ਼ਕਲ ਹੁੰਦੇ ਨੇ, ਕਿਉਂਕਿ ਬਹੁਤ ਹੀ ਵਧੀਆ ਇਨਸਾਨ ਸੀ। ਹਰੇਕ ਬੰਦੇ ਨੂੰ ਮਿਲਣਸਾਰ, ਛੋਟੇ ਤੇ ਬੜੇ ਬੰਦੇ ਨਾਲ ਹੱਸ ਕੇ ਗੱਲ ਕਰਨ ਵਾਲੇ। ਸੋ ਅੱਜ ਬੜਾ ਹੀ ਦੁਖੀ ਜਿਹੜਾ ਹੈਗਾ ਮਨ ਹੋਇਆ ਸਵੇਰ ਤੋਂ। ਸੋ ਰੱਬ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਖਬਰ ਸਮਾਜਿਕ, ਰਾਜਨੀਤਿਕ, ਸਮਾਜਿਕ ਖੇਤਰਾਂ ਦੇ ਵਿੱਚ ਬਹੁਤ ਹੀ ਦੁੱਖ ਦੇ ਨਾਲ ਸੁਣੀ ਜਾਵੇਗੀ, ਕਿਉਂਕਿ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ, ਜੋ ਕਿ ਪੀ ਆਰ ਟੀ ਸੀ ਦੇ ਸਾਬਕਾ ਚੇਅਰਮੈਨ ਵੀ ਰਹੇ ਹੈ ਅਤੇ ਜ਼ਿਲ੍ਹਾ ਕਾਂਗਰਸ ਰੋਪੜ ਦੇ ਜੋ ਹੁਣ ਪ੍ਰਧਾਨ ਸੀਗੇ ਅਤੇ ਇੱਕ ਮੰਨੇ ਪਰਮੰਨੇ ਖੇ ਖੇਡ ਪ੍ਰੇਮੀ ਸੀਗੇ ਅਤੇ ਲੋਕ ਸੇਵਕ ਸੀਗੇ, ਸਮਾਜ ਸੇਵਕ ਸੀਗੇ, ਉਹਨਾਂ ਦਾ ਅਚਾਨਕ ਪੀ ਜੀ ਆਈ ਦੇ ਵਿੱਚ ਅੱਜ ਅਕਾਲ ਚਲਾਣਾ ਕਰ ਗਏ ਨੇ ਉਹ। ਅਤੇ ਆਪ ਜੀ ਨੂੰ ਫਿਰ ਅਸੀਂ ਦੱਸ ਦਈਏ ਕਿ ਜੋ ਸਰਦਾਰ ਸਤ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ, ਜੋ ਕਿ ਇੱਕ ਮੰਨੇ ਪਰਮੰਨੇ ਖੇਡ ਪ੍ਰਮੋਟਰ, ਸਮਾਜ ਸੇਵੀ ਆਗੂ ਸਨ, ਉਹ ਪੀ ਜੀ ਆਈ ਦੇ ਵਿੱਚ ਅੱਜ ਉਹਨਾਂ ਨੇ ਸਵਾ ਛੇ ਵਜੇ ਸਵੇਰੇ ਅੰਤਮ ਸਵਾਸ ਲਏ। ਅਸੀਂ ਆਪ ਜੀ ਨੂੰ ਦੱਸ ਦਈਏ ਕਿ ਉਹ ਪਿਛਲੇ ਇੱਕ ਹਫ਼ਤੇ ਤੋਂ ਜੋ ਛਾਤੀ ਦੀ ਬਿਮਾਰੀ ਦੇ ਨਾਲ ਪੀੜਤ ਸਨ। ਉਹਨਾਂ ਦੇ ਜੋ ਫੇਫੜਿਆਂ ਦੇ ਵਿੱਚ ਪਾਣੀ ਭਰ ਗਿਆ ਸੀਗਾ ਅਤੇ ਉਸ ਤੋਂ ਬਾਅਦ ਜੋ ਉਹਨਾਂ ਦੇ ਅੰਦਰ ਨਮੂਨੀਆ ਹੋ ਗਿਆ। ਨਮੂਨੀਆ ਜੋ ਜ਼ਿਆਦਾ ਜੋ ਇਨਫੈਕਸ਼ਨ ਹੋ ਜਾਣ ਦੇ ਕਾਰਨ ਅੱਜ ਸਵੇਰੇ ਸਵਾ ਛੇ ਵਜੇ ਦੇ ਕਰੀਬ ਉਹਨਾਂ ਨੇ ਆਪਣੇ ਅੰਤਮ ਸਵਾਸ ਲਏ ਅਤੇ ਇਹ ਬਹੁਤ ਹੀ ਇੱਕ ਵੱਡਾ ਘਾਟਾ ਹੈ ਸਮਾਜ ਸਮਾਜ ਦੇ ਵਿੱਚ, ਸਮਾਜਿਕ ਰੂਪ ਦੇ ਵਿੱਚ, ਰਾਜਨੀਤਿਕ ਰੂਪ ਦੇ ਵਿੱਚ ਅਤੇ ਆਮ ਲੋਕਾਂ ਦੇ ਵਿੱਚ ਇਹ ਬਹੁਤ ਵੱਡਾ ਘਾਟਾ ਹੈ, ਕਿਉਂਕਿ ਉਹ ਬਹੁਤ ਹੀ ਹਰਮਨ ਪਿਆਰੇ ਆਗੂ ਸਨ। ਜੋ ਵੀ ਉਹਨਾਂ ਦੇ ਕੋਲ ਆਉਂਦਾ ਸੀ, ਕਦੇ ਵੀ ਖਾਲੀ ਹੱਥ ਨਹੀਂ ਸੀ ਜਾਂਦਾ ਅਤੇ ਜਿਸ ਵੀ ਕੰਮ ਦੇ ਲਈ ਆਉਂਦੇ ਸੀਗੇ ਤਾਂ ਉਹ ਸਰਕਾਰੀ ਦਰਬਾਰੇ ਪਹੁੰਚ ਕਰਕੇ ਉਹ ਕੰਮ ਜ਼ਰੂਰ ਕਰਵਾਉਂਦੇ ਸਨ। ਅਤੇ ਜਿੱਥੇ ਉਹ ਖੇਡਾਂ ਨੂੰ ਪ੍ਰਮੋਟ ਕਰਦੇ ਸਨ, ਉੱਥੇ ਉਹਨਾਂ ਨੇ ਪੀ ਆਰ ਟੀ ਸੀ ਦਾ ਚੇਅਰਮੈਨ ਹੁੰਦੇ ਹੋਏ ਵੀ ਸੈਂਕੜੇ ਲੋਕਾਂ ਨੂੰ, ਨੌਜਵਾਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਇਆ, ਐਡਜਸਟ ਕਰਵਾਇਆ ਉਹਨਾਂ ਨੂੰ ਸਰਕਾਰੀ ਅਦਾਰਿਆਂ ਦੇ ਵਿੱਚ। ਅਤੇ ਅਜਿਹੇ ਸਮਾਜ ਸੇਵੀ ਦਾ ਚਲੇ ਜਾਣਾ ਸਮਾਜ ਦੇ ਲਈ ਬਹੁਤ ਘਾਟਾ। ਇਸ ਮੌਕੇ ਜਦੋਂ ਉਹਨਾਂ ਦੇ ਬ੍ਰਦਰ ਜੈਲਦਾਰ ਅਵਤਾਰ ਸਿੰਘ ਨਾਲ ਗੱਲ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਵੀ ਜੋ ਸਾਰੀ ਫੈਮਿਲੀ ਹੈ, ਮਾਤਾ ਜੀ, ਉਹਨਾਂ ਦੀ ਧਰਮ ਪਤਨੀ, ਬੱਚੇ, ਉਹ ਸਾਰੇ ਇਸ ਸਮੇਂ ਕੈਨੇਡਾ ਦੇ ਵਿੱਚ ਨੇ ਅਤੇ ਉਹਨਾਂ ਦੇ ਆਉਣ ਤੋਂ ਬਾਅਦ ਹੀ ਦੋ ਤਿੰਨ ਦਿਨ ਤੱਕ ਉਹਨਾਂ ਨੇ ਵਾਪਸ ਬਾਹਰ ਬਾਹਰ ਤੋਂ ਆਉਣਾ ਹੈ ਕੈਨੇਡਾ ਤੋਂ, ਉਸ ਤੋਂ ਬਾਅਦ ਹੀ ਜੋ ਅੰਤਿਮ ਸੰਸਕਾਰ ਦੀ ਜੋ ਜੋ ਵਿਧੀ ਵਿਧਾਨ ਹੈ ਉਹ ਕੀਤਾ ਜਾਵੇਗਾ ਅਤੇ ਉਸ ਦੇ ਬਾਰੇ ਸੋਸ਼ਲ ਮੀਡੀਆ ਰਾਹੀਂ ਜਾਣਕਾਰੀ ਦੇ ਦਿੱਤੀ ਜਾਵੇਗੀ। ਧੰਨਵਾਦ।
ਅੱਜ ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਹਰਮਨ ਪਿਆਰੇ, ਸਾਰਿਆਂ ਦੇ ਹਰਮਨ ਪਿਆਰੇ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਜੀ, ਜੋ ਕਿ ਜ਼ਿਲ੍ਹਾ ਕਾਂਗਰਸ ਪ੍ਰਧਾਨ ਰੋਪੜ ਅਤੇ ਪੰਜਾਬ ਦੇ ਪੀ ਆਰ ਟੀ ਸੀ ਦੇ ਚੇਅਰਮੈਨ ਰਹੇ ਹੈ, ਇਸ ਫਾਨੀ ਸੰਸਾਰ ਨੂੰ ਛੱਡ ਕੇ ਪ੍ਰਭੂ ਚਰਨਾਂ ਵਿੱਚ ਜਾ ਬਿਰਾਜੇ। ਜੈਲਦਾਰ ਚੈੜੀਆਂ ਸਾਹਿਬ ਇੱਕ ਬਹੁਤ ਹੀ ਸੁਲਝੇ ਹੋਏ ਇਨਸਾਨ ਸਨ। ਉਹਨਾਂ ਨੇ ਸਮਾਜ ਲਈ ਬਹੁਤ ਚੰਗੇ ਕੰਮ ਕੀਤੇ ਹੈ ਅਤੇ ਇਲਾਕੇ ਵਿੱਚ ਖੇਡ ਪ੍ਰਮੋਟਰ ਹੋਣ ਦੇ ਨਾਲ ਨਾਲ ਖੇਲਾਂ ਨੂੰ ਵੀ ਬਹੁਤ ਉਤਸ਼ਾਹਿਤ ਕੀਤਾ ਹੈ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕੀਤਾ ਹੈ। ਸੋ ਅੱਜ ਅਸੀਂ ਉਸ ਰੰਗਲੇ ਸ਼ੇਰ ਨੂੰ ਸ਼ਰਧਾਂਜਲੀ ਦਿੰਦੇ ਹਾਂ ਅਤੇ ਪਰਮਾਤਮਾ 'ਤੇ ਆਸ ਕਰਦੇ ਹਾਂ ਕਿ ਵਿਛੜੇ ਪਰਿਵਾਰ ਨੂੰ ਵੀ ਭਾਣਾ ਮੰਨਣ ਦਾ ਬਲ ਬਖਸ਼ੇ।
ਸਤਵਿੰਦਰ ਸਿੰਘ ਜੀ ਚੈੜੀਆਂ ਤੋਂ ਜਾਣਦੇ ਹੋ ਤੁਸੀਂ ਕਿ ਖੇਡ ਪ੍ਰਮੋਟਰ ਵੀ ਰਹੇ ਨੇ, ਪੀ ਆਰ ਟੀ ਸੀ ਦੇ ਚੇਅਰਮੈਨ ਵੀ ਰਹੇ ਨੇ। ਸੋ ਇਹ ਸਾਡਾ ਪਿੰਡ ਦਾ ਮਾਣ ਸੀਗੇ। ਸਾਡੇ ਇਲਾਕੇ ਦੇ ਵਿੱਚ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਸਭ ਤੋਂ ਪਹਿਲਾਂ ਮੂਹਰੇ ਹੋ ਕੇ ਖੜ੍ਹਦੇ ਸੀ। ਸੋ ਸਾਨੂੰ ਇਹ ਬਹੁਤ ਵੱਡਾ ਜਿਹੜਾ ਘਾਟਾ ਪਿਆ ਏ। ਸੋ ਮੈਂ ਬਹੁਤ ਹੀ ਦੁਖੀ ਹਿਰਦੇ ਨਾਲ ਸੰਗਤਾਂ ਨੂੰ ਬੇਨਤੀ ਕਰਦਾ ਕਿ ਉਹਨਾਂ ਨੂੰ ਮਹਾਰਾਜ ਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਬੇਨਤੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਲਦਾਰ ਸਤਵਿੰਦਰ ਸਿੰਘ ਚੈੜੀਆਂ, ਜੋ ਕਿ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਵੀ ਸੀ, ਸਾਬਕਾ ਚੇਅਰਮੈਨ ਪੀ ਆਰ ਟੀ ਸੀ ਪੰਜਾਬ ਦੇ ਪ੍ਰਧਾਨ ਵੀ ਸੀਗੇ। ਅੱਜ ਅਚਨਚੇਤ ਜੋ ਪਿੰਡ ਚੈੜੀਆਂ ਨੂੰ ਘਾਟਾ ਹੋਇਆ ਅਤੇ ਜੋ ਘਾਟ ਏਰੀਏ ਦੇ ਘਾਟਾ ਹੋਇਆ, ਉਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੋਇਆ, ਠੀਕ ਹੈ। ਅਤੇ ਸਮਾਜ ਲਈ ਉਹਨਾਂ ਨੇ ਬਹੁਤ ਕੁਛ ਕੀਤਾ, ਇਹ ਸਮਾਜ ਲਈ ਬਹੁਤ ਕੁਛ ਛੱਡ ਕੇ ਗਏ ਆ ਉਹ, ਅਤੇ ਇਹ ਘਾਟਾ ਜੋ ਹੋਇਆ ਉਹ ਕਦੇ ਨਹੀਂ ਪੂਰਾ ਹੋ ਸਕਦਾ।